ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਪੂਰੇ ਪੰਜਾਬ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਸਾਰੇ ਸੂਬਿਆਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ। ਪੀਜੀਆਈ 'ਚ ਬਣੇਗਾ ਦੇਸ਼ ਦਾ ਪਹਿਲਾ ਮੈਡੀਕਲ ਮਿਊਜ਼ੀਅਮ। ਇਕਾਹਠ ਸਾਲਾਂ ਦਾ ਸਫ਼ਰ ਦੇਖਣ ਨੂੰ ਮਿਲੇਗਾ ਇਸ ਮਿਊਜ਼ੀਅਮ ਦੇ ਵਿੱਚ। ਈਡੀ ਵੱਲੋਂ ਕਾਂਗਰਸ ਐਮਐਲਏ ਦੇ ਘਰ ਉੱਤੇ ਵੱਜੀ ਰੇਡ, ਤੇਰਾਂ ਹਜ਼ਾਰ ਦੋ ਸੌ ਬਾਨਵੇਂ ਕਰੋੜ ਰੁਪਏ ਬੈਂਕਰਪਟ ਦੇ ਲੱਗੇ ਇਲਜ਼ਾਮ। ਅੰਮ੍ਰਿਤਸਰ ਪੁਲਿਸ ਦੀ ਹੋਟਲ 'ਚ ਵੱਜੀ ਰੇਡ, ਕੁੜੀਆਂ ਨੇ ਚੌਥੀ ਮੰਜ਼ਿਲ ਤੋਂ ਮਾਰੀ ਛਾਲ। ਸਰਹੱਦੋਂ ਪਾਰ ਨਸ਼ੀਲੇ ਪਦਾਰਥਾਂ ਦਾ ਧੰਦਾ ਕਰਨ ਵਾਲੇ ਨੈਟਵਰਕ ਦਾ ਹੋਇਆ ਪਰਦਾਫਾਸ਼। ਬੇਰਹਿਮ ਮਾਂ ਦਾ ਹੋਇਆ ਵੀਡੀਓ ਵਾਇਰਲ, ਪਹਿਲਾਂ ਵੱਢੀਆਂ ਬੇਟੇ ਦੇ ਦੰਦੀਆਂ, ਉਸ ਤੋਂ ਬਾਅਦ ਮੁੱਕੇ ਥੱਪੜ ਨਾਲ ਕੀਤੀ ਕੁੱਟਮਾਰ। ਸ਼ੰਭੂ ਬਾਰਡਰ ਦੇ ਬੈਰੀਕੇਡ ਖੋਲ੍ਹਣ ਦੇ ਹੁਕਮਾਂ ਨੂੰ ਨਾ ਮੰਨ ਕੇ ਕਸੂਤੀ ਫਸੀ ਸਰਕਾਰ, ਹੋਇਆ ਇੱਕ ਹੋਰ ਨੋਟਿਸ ਜਾਰੀ। ਐਸਆਈਟੀ ਦੇ ਅੱਗੇ ਨਹੀਂ ਪੇਸ਼ ਹੋਣਗੇ ਬਿਕਰਮ ਸਿੰਘ ਮਜੀਠੀਆ, ਚਿੱਠੀ ਦੇ ਕੇ ਮੰਗਿਆ ਹੋਰ ਸਮਾਂ। ਨਿਹੰਗ ਵੱਲੋਂ ਵੀਹ ਸਾਲਾ ਨੌਜਵਾਨ ਤੇ ਤਲਵਾਰਾਂ ਨਾਲ ਕੀਤਾ ਹਮਲਾ, ਹੋਈ ਮੌਤ। ਪੁਲਿਸ ਲੈਣਾ ਚਾਹੁੰਦੀ ਅੰਮ੍ਰਿਤਪਾਲ ਸਿੰਘ ਦੇ ਭਰਾ ਦਾ ਰਿਮਾਂਡ, ਮੁੜ ਕੀਤਾ ਅਦਾਲਤ ਦਾ ਰੁਖ। ਨੀਟ ਪੇਪਰ ਲੀਕ ਹੋਣ ਤੇ ਸੁਪਰੀਮ ਕੋਰਟ ਤੇ ਸੁਣਵਾਈ ਹੋਵੇਗੀ ਅੱਜ। ਪਤਨੀ ਲਈ ਨਵਜੋਤ ਸਿੰਘ ਸਿੱਧੂ ਨੇ ਕੀਤੀ ਭਾਵੁਕ ਪੋਸਟ ਸ਼ੇਅਰ ਅਤੇ ਕਹੀਆਂ ਭਾਵੁਕ ਗੱਲਾਂ। ਕੈਨੇਡਾ ਦੇ ਵਿੱਚ ਬਣੇ ਹੜ੍ਹ ਦੇ ਹਾਲਾਤ, ਸੜਕ ਤੇ ਤੈਰਦੀਆਂ ਆਈਆਂ ਗੱਡੀਆਂ ਨਜ਼ਰ। ਰੈਪਰ ਡਰੇਕ ਦੇ ਅੱਠ ਕਰੋੜ ਦੇ ਬੰਗਲੇ ਦੇ ਵਿੱਚ ਭਰਿਆ ਪਾਣੀ, ਪੂਰਾ ਬੰਗਲਾ ਹੋਇਆ ਜਲਥਲ। ਸ਼ਾਪਿੰਗ ਮਾਲ 'ਚ ਲੱਗੀ ਅੱਗ, ਸੋਲਾਂ ਲੋਕਾਂ ਦੀ ਮੌਤ ਦਾ ਮਾਮਲਾ ਆਇਆ ਸਾਹਮਣੇ। ਬੱਬਰ ਖਾਲਸਾ ਗਰੁੱਪ ਨਾਲ ਜੁੜਿਆ ਮੁਲਜ਼ਮ ਹੋਇਆ ਗ੍ਰਿਫਤਾਰ। ਅੰਮ੍ਰਿਤਸਰ ਪੁਲਿਸ ਦੀ ਹੋਟਲ 'ਚ ਵੱਜੀ ਰੇਡ, ਕੁੜੀਆਂ ਨੇ ਚੌਥੀ ਮੰਜ਼ਿਲ ਤੋਂ ਮਾਰੀ ਛਾਲ। ਮੀਰੀ ਪੀਰੀ ਦੇ ਅਵਸਰ ਤੇ ਸ੍ਰੀ ਅਕਾਲ ਤਖਤ ਵਿਖੇ ਗੁਰਮਤਿ ਸਮਾਗਮ। ਅਵਾਰਾ ਪਸ਼ੂ ਕਾਰਨ ਹੈੱਡ ਗ੍ਰੰਥੀ ਦੀ ਹੋਈ ਮੌਤ, ਹਾਦਸੇ ਦੇ ਵਿੱਚ ਤੜਫ-ਤੜਫ ਕੇ ਨਿਕਲੀ ਜਾਨ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦੇਣ ਦੀ ਕੀਤੀ ਮੰਗ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਵੱਖ-ਵੱਖ ਹਾਊਸ ਕਮੇਟੀਆਂ ਲਈ ਨਾਮਜ਼ਦ ਦਿੱਤੇ ਗਏ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।